ਇਹ ਸੁਪਨਾ ਸੀ ਗੁਰੂ ਨਾਨਕ ਦਾ। ਸਿੱਖਾਂ ਸਾਰਿਆਂ ਨੂੰ ਮਹਾਰਾਜ ਨੇ ਸਾਨੂੰ ਪੱਤ ਦਿੱਤੀ ਆ, ਦਸਤਾਰ ਜਿਹੜੀ 10 ਪੇਚਾਂ ਦੀ। ਇਹ ਮਾਣ ਦੇਤਾ ਬਾਪੂ ਨੇ ਆਪਣਾ ਸਭ ਤੋਂ ਕੀਮਤੀ ਤੋਹਫਾ। ਜਿਸ ਬੰਦੇ ਦੀ ਪਰੇ ਚ ਪੱਗ ਲਹਿ ਜੇ, ਉਹਦਾ ਮਾਣ ਕੋਈ ਨਹੀਂ ਜੱਗ ਉੱਤੇ। ਸਿਹਰਾ ਕਦੇ ਵੀ ਟਿੰਡ ਤੇ ਬੱਝਦਾ ਨਹੀਂ ਜਦੋਂ ਬੱਝੂ। ਪਹਿਲੇ ਰਾਜੇ ਮਹਾਰਾਜਿਆਂ ਨੂੰ ਹੁਕਮ ਸੀ ਪੱਗ ਬੰਨ੍ਹਣ ਦਾ, ਵਜ਼ੀਰ ਅੱਧੀ ਪੱਗ ਬੰਨ੍ਹਦਾ ਸੀ, ਬਾਕੀ ਸਾਰੇ ਉਹਨਾਂ ਨੇ ਮੁੰਨ ਕੇ ਰੱਖੇ। ਗੁਲਾਮੀ ਦਾ ਸਾਥ ਸੀ। ਸ਼ੁਕਰ ਕਰਿਓ ਸਦੀਆਂ ਤੋਂ ਗੁਲਾਮ ਹੋਈ ਦੁਨੀਆ ਨੂੰ ਬਾਪੂ ਨੇ ਇੱਕ ਸੁਨੱਖਾ ਰੂਪ ਦਿੱਤਾ, ਸੁਨਹਿਰਾਪਨ ਦਿੱਤਾ। ਗੱਲ ਚੱਲਣ ਡਈ ਸੀ ਨਿਰਮਲ ਪੰਥ ਤੋਂ ਖਾਲਸਾ ਦੀ, ਆਪਾਂ ਨੇੜੇ ਹੋਈਏ। ਤਿੰਨ ਪੈਗਾਮ ਮਹਾਰਾਜ ਦੇ ਜ਼ਰੂਰ ਪਲੀਜ਼ ਆਪਣੇ ਘਰਾਂ 'ਚ ਰੱਖੋ। ਕਿਰਤ, ਨਿਤਨੇਮੀ ਹੋ ਤੇ ਵੰਡ ਕੇ ਛਕੋ। ਬੋਲੋ ਸਤਿਨਾਮ। ਬਾਂਹ ਫੜੋ ਇੱਕ ਦੂਜੇ ਦੀ। ਅੱਗੇ ਫਿਰ ਮਹਾਰਾਜ ਨੇ ਜਿਹੜੇ ਪੰਜ ਬਖਸ਼ਿਸ਼ਾਂ ਦਿੱਤੀਆਂ ਸਿੱਖ ਹੋਣ ਦੀਆਂ, ਪਹਿਲੀ ਕਿਹੜੀ? ਝੂਠ ਨਹੀਂ ਬੋਲਣਾ। ਬੋਲੋ ਵਾਹਿਗੁਰੂ। ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਿਸੇ ਦਾ ਹੱਕ ਨਹੀਂ ਖਾਣਾ, ਅੰਮ੍ਰਿਤ ਵੇਲਾ ਕਦੇ ਨਹੀਂ ਤਿਆਗਣਾ, ਭਾਵ ਅੰਮ੍ਰਿਤ ਵੇਲਾ ਸੰਭਾਲਣਾ ਏ। ਤੇ ਚੌਥਾ ਬਚਨ ਮਹਾਰਾਜ ਸਾਹਿਬ ਜੀ ਦਾ, ਕੇਸ ਸੁੱਚੇ ਰੱਖਣੇ। ਇਹ ਭਾਈ ਮਰਦਾਨੇ ਤੋਂ ਸ਼ੁਰੂ ਕੀਤਾ ਸੀ ਨਾ ਮਹਾਰਾਜ ਨੇ। ਇਹ ਸਿੱਖੀ ਦੀਆਂ ਪੰਜ ਬਖਸ਼ਿਸ਼ਾਂ ਵਾ, ਝੂਠ ਨਹੀਂ ਬੋਲਣਾ, ਹੱਕ ਨਹੀਂ ਖਾਣਾ, ਦਿਲ ਨਹੀਂ ਦੁਖਾਉਣਾ। ਤੇ ਚੌਥਾ ਜਿਹੜਾ ਹੈ ਮਹਾਰਾਜ ਸਾਹਿਬ ਜੀ ਕਿਰਪਾ ਦ੍ਰਿਸ਼ਟੀ ਕਰਕੇ ਕਹਿੰਦੇ ਨੇ ਆਪਣੀ ਕਿਰਤ ਸੱਚੀ ਸੁੱਚੀ, ਉਹ ਵਿੱਚੇ ਆ ਜਾਣਾ ਤਿੰਨੇ ਪੈਗਾਮਾਂ ਦੇ। ਤੇ ਪੰਜਵਾਂ ਬਚਨ ਸੀ ਕੇਸ ਸੁੱਚੇ ਰੱਖਣੇ। ਇਹ ਗੁਰੂ ਕੀ ਮੋਹਰ ਹੈ। ਹੁਣ ਇੱਥੋਂ ਹਿਸਾਬ ਲਾ ਲਓ ਵੀ ਆਪਾਂ ਬਾਬੇ ਦੀ ਸਿੱਖੀ ਹੀ ਨਹੀਂ ਰੱਖੀ। ਹੁਣ ਜਿਹੜਾ ਵੀਰ ਹਿੰਦੂ ਦੇ ਘਰ ਜੰਮਦਾ ਉਹਦਾ ਕੀ ਹੁੰਦਾ? ਬੋਲੋ ਜਿਹਨਾਂ ਨੂੰ ਪਤਾ। ਮੁੰਡਨ ਹੁੰਦਾ ਨਾ, ਮੁਸਲਮਾਨ ਦੀ ਸੁੰਨਤ। ਤੇ ਸਿੱਖ ਦੇ ਘਰੇ ਬੱਚਾ ਜੰਮਦਾ ਤੇ ਪਹਿਲਾ ਕਿਹੜਾ ਵਾ ਸੰਸਕਾਰ? ਜਨਮ ਤੋਂ ਬਾਅਦ ਕਿਹੜਾ ਸੰਸਕਾਰ ਆ? ਜਨਮ ਤੋਂ ਬਾਅਦ ਅੰਮ੍ਰਿਤ ਸੰਸਕਾਰ। ਤੇ ਉਦੋਂ ਬਾਅਦ ਚ ਆਨੰਦ ਸੰਸਕਾਰ, ਵਿਆਹ। ਤੇ ਇਦੋਂ ਬਾਅਦ ਚ ਚਾਰ ਜਣੇ ਫੱਟੇ ਤੇ ਪਾ ਕੇ ਲੈ ਗਏ। ਅੰਤ ਸਾਡੇ ਗੁਰੂ ਨੇ ਕਿੰਨਾ ਪਿਆਰ, ਕਈ ਵਾਰੀ ਨਾ ਹਾਸੋਹੀਣੀ ਗੱਲ ਤਾਂ ਆਉਂਦੀ ਵੀ ਦੁੱਖ ਆਉਂਦਾ ਵੀ ਜਿਨ੍ਹਾਂ ਨੂੰ ਜੰਮਦਿਆਂ ਨੂੰ ਮਹਾਰਾਜ ਨੇ ਅੰਮ੍ਰਿਤ ਦੀ ਪਾਣ ਲਾਈ ਤੇ ਇਹਨਾਂ ਨੂੰ ਕਹਿਣਾ ਪੈਂਦਾ ਵੀ ਤੁਸੀਂ ਅੰਮ੍ਰਿਤ ਛਕੋ। ਹੈ ਵੀ ਤੁਹਾਨੂੰ ਕਕਾਰ ਵੀ ਫ੍ਰੀ ਦੇਵਾਂਗੇ, ਸਾਰਾ ਕੁਝ ਫ੍ਰੀ ਦੇਵਾਂਗੇ, ਬਾਪੂ ਮਿੰਨਤ ਕਰਾ ਲਾ, ਬਾਪੂ ਮਿੰਨਤ ਕਰਾ ਲਾ, ਤੂੰ 60 ਦਾ ਅੰਮ੍ਰਿਤ ਛਕਾ ਦਈਏ। ਤੇ ਉਹ ਵੀ ਅੱਗੋਂ ਧੌਣ ਜਿਹੀ ਫੇਰ ਕੇ ਕਹਿੰਦਾ, ਕਾਕਾ ਅਜੇ ਮੂਡ ਜਿਹਾ ਨਹੀਂ ਬਣਿਆ, ਵੀ ਤੇਰਾ ਹੁਣ ਕਿਦਣ ਵਾਹੁਣਾ, ਤੇ ਮੜੀਆਂ 'ਚ ਚਲੇ ਗਏ। ਅਸੀਂ ਛੋਟਾਂ ਦਿੱਤੀਆਂ ਗੁਰਮੁਖੋ, ਮੈਂ ਹੱਸ ਕੇ ਗੱਲ ਕਰ ਜੰਨਾ, ਇਹੋ ਹੀ ਗੱਲ ਕੱਸ ਕੇ ਕਰੇ ਤੇ ਔਖਾ ਹੋ ਜਾਣਾ। ਇਹ ਸੱਚਾਈ ਆਪੋ ਆਪਣਾ ਮਹਾਰਾਜ ਨੇ ਸਾਰਿਆਂ ਨੂੰ ਵਿਦਿਆ ਦਿੱਤੀ। ਅੱਜ ਕੱਲ੍ਹ ਸਮਾਂ ਤੱਤਾ ਵਾ, ਤਾਂ ਇਹ ਮੈਂ ਆਪਣਾ ਲਹਿਜਾ ਚੁਣਿਆ ਵੀ ਗੱਲ ਵੀ ਕਹੋ, ਪਰ ਜੇ ਪਿਆਰ ਵਰਤਾਉਣਾ ਤੇ ਇਦਾਂ ਹੀ ਹੈ। ਨਿੱਕੇ ਬੱਚੇ ਨੂੰ ਪਿਆਰ ਨਾਲ ਮਾਂ ਪਿਆਰ ਕਰਦੀ ਤੇ ਉਹ ਮੰਨ ਜਾਂਦਾ। ਕਲਯੁਗ ਦਾ ਸਮਾਂ ਬੜਾ ਭਿਆਨਕ ਹੈ, ਜਿੱਦਾਂ ਦੀਆਂ ਖਬਰਾਂ ਆਉਂਦੀਆਂ ਮੋਬਾਈਲ ਤੇ, ਕੀ ਹਾਲ ਬਣਿਆ ਪਿਆ। ਬਹੁਤ ਦਰਿੰਦਗੀ ਪੈਦਾ ਹੋ ਰਹੀ ਲੋਕਾਂ ਦੇ ਅੰਦਰ। ਤੇ ਬਾਣੀ ਪਹਿਲਾਂ ਹੀ ਕਹਿ ਗਈ, ਵੇਦਾਂ ਮੈਂ ਨਾਮ ਉੱਤਮ ਸੋ ਸੁਣੈ ਨਾਹੀ ਫਿਰੈ ਜਿਉ ਨਿਰਮਲ ਪੰਥ। ਮਹਾਰਾਜ ਨੇ ਆਰੰਭ ਕੀਤਾ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਪੰਜ ਬਖਸ਼ਿਸ਼ਾਂ ਦਿੱਤੀਆਂ, ਅੰਮ੍ਰਿਤ ਵੇਲੇ ਉੱਠਣਾ, ਨਿੰਦਿਆ ਨਹੀਂ ਕਰਨੀ, ਹੱਕ ਨਹੀਂ ਖਾਣਾ, ਦਿਲ ਨਹੀਂ ਦੁਖਾਉਣਾ ਤੇ ਕੇਸ। ਤੇ ਇਸੇ ਪੰਥ ਨੂੰ ਫਿਰ ਅੱਗੇ ਲਿਜਾ ਕੇ 239 ਸਾਲ ਮਹਾਰਾਜ ਨੇ ਪ੍ਰਚਾਰ ਕੀਤਾ ਘਰ ਘਰ ਦੇ ਵਿੱਚ ਜਾ ਕੇ। ਫਿਰ ਮਹਾਰਾਜ ਸਾਹਿਬ ਜੀ ਨੇ 10ਵੇਂ ਜਾਮੇ 'ਚ ਜਾ ਕੇ ਕੀ ਕੀਤਾ, ਜਿਹੜੀ ਚਰਨ ਪੌਲ ਸੀ ਉਹਨੂੰ ਖੰਡੇ ਦੀ ਪੌਲ 'ਚ ਬਦਲਿਆ। ਵੀ ਹੁਣ ਅਸੀਂ ਸਰੀਰ ਕਰਕੇ ਨਹੀਂ, ਸ਼ਬਦ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ ਕਹਿ ਚੱਲੇ ਆ। ਅੱਜ ਤੋਂ ਬਾਅਦ ਕਿਸੇ ਦੇ ਚਰਨਾਂ ਦਾ ਜਲ ਨਹੀਂ, ਤੁਸੀਂ ਖੰਡੇ ਦਾ ਜਲ ਛਕਣਾ ਹੈ। ਕੋਈ ਵੱਖਰਾ ਅੰਮ੍ਰਿਤ ਨਹੀਂ, ਸੇਮ ਉਹੋ ਹੀ ਬਖਸ਼ਿਸ਼ਾਂ ਨੇ ਜੋ ਗੁਰਬਾਣੀ 'ਚ ਭਰੀਆਂ ਹੋਈਆਂ। ਤੇ ਫਿਰ ਮਹਾਰਾਜ ਨੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਨ ਤੋਂ ਪਹਿਲਾਂ ਸਿਰ ਵੱਢੇ। ਐਸਾ ਸਤਿਗੁਰ ਜੇ ਮਿਲੈ ਤਿਸਨੂੰ ਸਿਰ ਸੌਂਪੀਐ। ਤੇ ਮਹਾਰਾਜ ਗੁਰੂ ਨਾਨਕ ਨੇ ਵੀ ਤੇ ਆਰੰਭਤਾ ਉੱਥੋਂ ਕੀਤੀ। ਮੂਲੇ ਨੂੰ ਆਖਿਆ ਸੀ, ਭਾਈ ਸਾਹਿਬ ਨੂੰ ਕਾਗਜ਼ ਦਿੱਤਾ ਵੀ ਲਿਖ ਕੇ ਲਿਆ ਸੱਚ ਕੀ ਤੇ ਝੂਠ ਕੀ। ਉਹ ਹੱਟੀ ਤੇ ਬੈਠਾ ਤਕੜਾ ਬੰਦਾ ਸੀ, ਸੌਦਾ ਪੱਤਾ ਸੋਹਣਾ ਕੰਮ ਕਰ। ਜਦੋਂ ਲਿਖਿਆ ਹੈ, ਰੂਹਾਨੀਅਤ ਸੀ ਉਹਦੇ ਕੋਲ। ਜਦੋਂ ਕਾਗਜ਼ ਲੈ ਕੇ ਭਾਈ ਸਾਹਿਬ ਗਏ, ਕਹਿੰਦੇ ਸੌਦਾ ਦੇ ਦੇ, ਸੱਚ ਕੀ ਤੇ ਝੂਠ ਕੀ। ਸੌਦਾ ਪਹਿਲੇ ਦੁਕਾਨਾਂ ਤੇ ਗਏ, ਉਹ ਮੇਰੇ ਵਰਗੇ ਹੱਸੀ ਜਾਣ, ਕਹਿੰਦੇ ਆਹ ਸੌਦਾ ਹੀ ਨਹੀਂ ਹੈਗਾ ਵੀ ਆਲੂ ਗੰਢੇ ਗੋਭੀ ਦੱਸ ਲੈਣਾ ਕੀ, ਆਹ ਕੀ ਸੱਚ ਝੂਠ। ਉਹ ਥੋੜਾ ਜਿਹਾ ਸ਼ੌਂਕ ਰੱਖਦਾ ਸੀ, ਉਹਦੇ ਅੰਦਰ ਹੈ ਸੀ ਕਿਣਕਾ। ਉਹਨੇ ਕਾਗਜ਼ ਫੜਿਆ ਤੇ ਪੈਨ ਨਾਲ ਲਿਖਤਾ, ਮਰਨਾ ਸੱਚ ਜ਼ਿੰਦਗੀ। ਤੇ ਮਹਾਰਾਜ ਸਾਹਿਬ ਹੱਸ ਕੇ ਕਹਿੰਦੇ, ਚੱਲ ਓਏ, ਜਿਹਨੂੰ ਇੰਨਾ ਪਤਾ ਲੱਗ ਗਿਆ ਵੀ ਮਰਨਾ ਸੱਚ, ਪਤਾ ਨਹੀਂ ਸਵੇਰੇ ਉੱਠਣਾ ਕਿ ਨਹੀਂ, ਹਜੇ ਵੀ ਮਾਇਆ 'ਚ ਫਸਿਆ, ਇਹਨੂੰ ਕੱਢ ਕੇ ਲਿਆਈਏ। ਆਖੋ ਵਾਹਿਗੁਰੂ। ਇਹ ਸਾਖੀ ਸਾਡੇ ਲਈ ਬਣੀ ਨਾ। ਉਹਨੂੰ ਫਿਰ ਮਹਾਰਾਜ ਕਹਿੰਦੇ, ਉੱਠ, ਇੰਨਾ ਗਿਆਨ ਲਈ ਫਿਰਦਾ, ਤੈਨੂੰ ਸਮਝ ਵੀ ਆ ਵੀ ਇੱਥੇ ਰਹਿਣਾ ਨਹੀਂ, ਚੱਲ ਪ੍ਰਚਾਰ ਕਰੀਏ ਸਿੱਖੀ ਦਾ। ਆਖੋ ਵਾਹਿਗੁਰੂ। ਚੱਲ ਸਾਡੇ ਨਾਲ, ਛੱਡ ਬਿਜ਼ਨਸ। ਸੱਤ ਵਚਨ ਕਹਿ ਕੇ 5-6 ਸਾਲ ਨਾਲ ਰਿਹਾ। ਆਪੇ ਖੇਡ ਵਰਤਾਉਂਦੇ ਮਹਾਰਾਜ। ਫਿਰ ਮਹਾਰਾਜ ਨੇ ਇਹੋ ਜਿਹੀ ਖੇਡ ਵਰਤਾਈ, ਫਿਰ ਮਾਇਆ 'ਚ ਫਸ ਗਿਆ। ਬੜੀਆਂ ਬਖਸ਼ਿਸ਼ਾਂ ਦੇਤੀਆਂ, ਕੋਠੀ ਕਾਰੋਬਾਰ ਖੁੱਲਾ ਹੋ ਗਿਆ। ਮੌਤ ਨੇੜੇ ਆਈ ਤੇ ਮਹਾਰਾਜ ਕਹਿੰਦੇ, ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ। ਸੱਜਣ ਸੇਈ ਆਖੀਐ ਚੱਲਦਿਆਂ ਨਾਲ ਚਲਨ, ਜਿੱਥੇ ਲੇਖਾ ਤਿੱਥੇ ਖੜੇ। ਇਹਦੀ ਮੌਤ ਨੇੜੇ ਆਈ ਤੇ ਹਜ਼ੂਰ ਨੂੰ ਅੰਤਰਜਾਮਤਾ ਨਾਲ ਪਤਾ ਲੱਗਾ, ਕਹਿੰਦੇ ਮਰਦਾਨਿਆ ਚੱਲ ਚੱਲੀਏ ਆਪਣੇ ਮਿੱਤਰ ਕੋਲ, ਉਹਦਾ ਟਾਈਮ ਮੁੱਕ ਗਿਆ ਈ ਤੇ ਆਪਣੇ ਨਾਲ ਰਹਿੰਦਾ ਰਿਹਾ ਤੇ ਆਪਾਂ ਹੱਥੀਂ ਤੋਰਨਾ, ਗੁਰੂ ਵਾਲਾ ਆਖੋ ਵਾਹਿਗੁਰੂ। ਪਤਾ ਲੱਗਾ, ਕਹਿੰਦੀ ਬਾਬੇ ਆ ਗਏ, ਆਖੋ ਸਤਨਾਮ। ਅੱਗੇ ਮਹਾਂ ਭੇਜਿਆ ਵਾ, ਜਦੋਂ ਕਿਹਾ ਮੂਲਿਆ ਘਰੇ ਹੀ ਆ, ਸਤਿਗੁਰੂ ਬਾਝੋਂ ਗੁਰ ਨਹੀਂ ਕੋਈ ਨੰਗੁਰੇ ਕਾ ਹੈ। ਆਪਣੇ ਗੁਰੂ ਅੱਗੇ ਝੂਠ ਨਹੀਂ ਮਾਰਨਾ ਚਾਹੀਦਾ। ਮੈਂ ਕਹਿੰਦਾ ਜਿੰਨਾ ਹੀ ਮਾਰਦੇ ਕੋਈ ਨਹੀਂ ਘਾਟਾ ਖਾਵਾਂਗੇ। ਜੇ ਸੱਚ ਸੱਚ ਤੇ ਬੰਦਾ ਚੱਲੇ ਤੇ ਆਪਾਂ ਤੇ ਰਾਜੇ ਆ, ਰੱਜੇ ਹੋਏ ਆ, ਤੇ ਜਦੋਂ ਰੱਜ ਗਏ ਤੇ ਪੰਕਤੀ ਆ ਗਈ, ਰਾਜ ਕਰੇਗਾ। ਖਾਲਸੇ ਨੇ ਰਾਜ ਕਰਨਾ ਨਾ, ਤੇ ਰੱਜਿਆ ਹੋਇਆ ਖਾਲਸਾ ਵਾ, ਭੁੱਖਾ ਥੋੜਾ ਖਾਲਸਾ। ਅੱਗੇ ਲਿਖਿਆ ਆਕੀ ਰਹੇ ਨਾ, ਵੀ ਜਦੋਂ ਖਾਲਸਾ ਰਾਜ ਕਰਦਾ ਤੇ ਕੋਈ ਬਗਾਵਤ ਨਹੀਂ ਹੁੰਦੀ, ਕੋਈ ਅੱਕਦਾ ਨਹੀਂ, ਕੋਈ ਦੁਖੀ ਨਹੀਂ ਹੁੰਦਾ ਇਹਨਾਂ ਦੇ ਰਾਜ 'ਚ। ਤੇ ਅੱਜ ਆਪਾਂ ਰੱਜੇ ਨਹੀਂ, ਆਪਾਂ ਭੁੱਖੇ ਆ। ਹਰ ਇੱਕ ਦੀ ਨਿਗਾਹ ਏ ਵੀ ਤੂੰ ਮੱਥਾ ਟੇਕ ਕੇ ਮੈਂ ਚੁੱਕ ਕੇ ਜੇਬ 'ਚ ਪਾ ਲਾਂ। ਤਾਂ ਕਰਕੇ ਸਾਡੀ ਦਸ਼ਾ ਇਦਾਂ ਦੀ ਹੋ ਗਈ। ਅਸੀਂ ਦੂਜਿਆਂ ਨੂੰ ਕਹਿੰਦੇ ਆਕੀ ਰਹੇ ਨਾ ਕੋਈ, ਵੀ ਸਾਡੇ ਰਾਜ ਇਦਾਂ ਦਾ ਵਾ ਜਿਹਦੇ 'ਚ ਕੋਈ ਅੱਕੂਗਾ ਨਹੀਂ, ਸਾਡੇ ਤੇ ਖੁਦ ਅੱਕੇ ਪਏ। ਆ ਵੀਡੀਓ ਵੇਖੀ ਤੁਸੀਂ ਇੱਕ ਦੀ, ਅੱਕ ਕੇ ਉਹਨੇ ਵਾਜਾ ਤੇ ਉਹ ਇਸ ਤਰ੍ਹਾਂ ਕਰ ਕਰ ਕਰੇ, ਆਹ ਲਓ ਗਾਤਰਾ। ਮੈਂ ਵੈਸੇ ਉਹਦੇ ਹੱਕ 'ਚ ਨਹੀਂ ਆਇਆ, ਸਾਰੇ ਆਏ, ਮੈਂ ਵੀਡੀਓ ਵੀ ਪਾਈ ਕਿ ਭਾਊ ਸਿੱਖੀ ਧੰਦੇ ਦੀ ਨਹੀਂ ਆ, ਤੈਨੂੰ ਨਹੀਂ ਗ੍ਰੰਥੀ, ਤੂੰ ਰਾਗੀ ਸਿੰਘ, ਤੈਨੂੰ ਕੁਝ ਦਿੰਦੇ ਨਹੀਂ ਪੂਰਤੀ ਹੁੰਦੀ, ਤੂੰ ਇਹ ਕਾਰਜ ਛੱਡ ਦੇ, ਗੁਰੂ ਤਾਂ ਨਾ ਛੱਡ। ਇਹ ਡੂੰਘੀ ਗੱਲ ਹੈ ਨਾ। ਮੈਨੂੰ ਵੇਖੋ, ਮੈਂ ਵਿਚਾਰ ਕਥਾ ਕਰਦਾ, ਮੈਂ 10-11 ਸਾਲ ਗ੍ਰੰਥੀ ਵੀ ਸੇਵਾ ਨਿਭਾਈ, ਮੈਨੂੰ ਨਹੀਂ ਮਿਲਦਾ ਮਾਣ, ਕੋਈ ਗੱਲ ਨਹੀਂ, ਮੈਂ ਆਪਣਾ ਸਾਈਡ ਬਿਜ਼ਨਸ ਚਲਾਵਾਂਗਾ। ਮੈਂ ਨਿਤਨੇਮ ਕੰਠ ਕੀਤਾ, ਮੈਂ ਗੁਰੂ ਕਾ ਸਿੱਖ ਵੀ ਆ ਨਾ ਨਾਲ। ਵੱਖਰੀ ਗੱਲ ਮੈਂ ਕਥਾਵਾਚਕ ਨਾ ਰਵਾਂ, ਭਲਕੇ ਮੈਂ ਰਾਗੀ ਨਾ ਰਵਾਂ, ਗ੍ਰੰਥੀ ਨਾ ਰਵਾਂ, ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਤੇ ਹੈਗਾ ਵਾ ਨਾ। ਮੈਂ ਰੇਹੜੀ ਲਾ ਲਾਂਗਾ, ਮੈਨੂੰ ਮਹਾਰਾਜ ਨੇ ਕਿਰਤ ਦਿੱਤੀ ਹੈ, ਮੈਂ ਦਿਹਾੜੀ ਬੱਠਲ ਚੱਕ ਲਾਂਗਾ। ਮੈਨੂੰ ਬੜਾ ਦੁੱਖ ਇਸ ਚੀਜ਼ ਦਾ। ਓਏ ਸਿੱਖਾ, ਉਹਨਾਂ ਮਾਵਾਂ ਨੂੰ ਪੁੱਛ ਜਿਨ੍ਹਾਂ ਦੇ ਬੱਚਿਆਂ ਦੇ ਟੋਟੇ ਕਰ ਕਰ ਸੂਈ 'ਚ ਧਾਗਾ ਪਾ ਕੇ ਹਾਰ ਪਾਤੇ, ਉਹਨਾਂ ਨੇ ਸਿੱਖੀ ਨਹੀਂ ਛੱਡੀ। ਇਹ ਇੰਨੀ ਸਸਤੀ ਨਹੀਂ ਜਿੰਨੀ ਆਪਾਂ ਅੱਜ ਬਣਾਈ ਜਾਂਦੇ। ਕਿਸੇ ਨੂੰ ਕੀ ਲੱਗੂ, ਲੋਕੀ ਤੇ ਹੱਸਦੇ ਆ। ਗੁਰੂ ਬਾਜਾਂ ਵਾਲੇ ਦੇ ਪੁੱਤਾਂ ਤੇ ਇੰਨੀ ਗਰੀਬੀ ਖੱਫਣ ਨਹੀਂ ਪਾ ਸਕੇ ਮਹਾਰਾਜ 2 ਮੀਟਰ ਦਾ, ਆਪਣੇ ਪੁੱਤਾਂ ਨੂੰ ਮੋਢਾ ਨਹੀਂ ਦੇ ਸਕਿਆ। ਬਾਪੂ ਮਾਛੀਵਾੜੇ ਚਰਨਾਂ ਦੇ ਵਿੱਚ ਮਹਾਰਾਜ ਸਾਹਿਬ ਦਾ ਗੁਲ ਸਤਰਾਨ ਉਂਗਲ ਦੇ ਵਿੱਚ ਹੱਥ ਸੁੱਜ ਗਿਆ, ਮਹਾਰਾਜ ਦੇ ਮੱਥੇ ਤੇ ਤਿਉੜੀ ਨਹੀਂ ਆਈ। ਇੱਕੋ ਹੀ ਗੱਲ ਕਹੀ, ਮਿੱਤਰ ਪਿਆਰੇ ਨੂੰ ਗਾਇਆ ਨਾ, ਰੋਇਆ ਤੇ ਮੇਰਾ ਗੁਰੂ। ਇਹ ਕਿਹੜੇ ਬੰਨੇ ਤੁਰ ਪਈ ਮੇਰੀ ਕੌਮ? ਆਖੋ ਸਤ ਕਿਹਨੂੰ ਸੁਣਾਉਂਦਾ ਰੋ ਕੇ? ਕਿਸੇ ਨੇ ਤਰਸ ਨਹੀਂ ਕਰਨਾ। ਬਾਪੂ ਦੇ ਪਿਆਰ 'ਚ ਭਿੱਜੋ, ਇਹੋ ਜਿਹੀਆਂ ਕਿਰਪਾ ਕਰਦਾ ਜੇ ਇੱਕ ਬੰਨੇ ਕਹਿੰਦੇ ਸਾਚੇ ਸਾਹਿਬਾ।
ਹੈਗਾ ਸਭ ਕੁਝ। ਤੂੰ ਛੱਡ ਮੰਗਤਿਆਂ ਤੋਂ ਮੰਗਣਾ। ਰਾਗੀ ਮਨਸਾ ਸਿੰਘ ਨੂੰ ਪੜ੍ਹਿਓ, ਮਹਾਰਾਜਾ ਰਣਜੀਤ ਸਿੰਘ ਉਹਦੇ ਘਰੇ ਗਿਆ ਸੀ, ਜਿੱਥੇ ਭਗਵੰਤ ਮਾਨ ਆ ਨਾ, ਇਸ ਸੀਟ ਤੇ ਸੀ ਮਹਾਰਾਜਾ ਰਣਜੀਤ ਸਿੰਘ। ਘਰੇ ਗਿਆ, ਜਾ ਕੇ ਕਹਿੰਦੇ, ਸਿੱਖਾ ਤੇਰਾ ਘਰ ਕੱਚਾ, ਤੇਰੇ ਬਸਤਰ ਸਾਦੇ, ਤੇਰੇ ਭਾਂਡੇ ਕੱਚੇ, ਮੈਂ ਸਿੱਖ ਕੌਮ ਦਾ ਰਾਜਾ ਵਾਂ, ਚੱਲ ਤੇਰੀ ਕੋਠੀ ਪਾ ਕੇ ਦਈਏ, ਤੈਨੂੰ ਸੋਨੇ ਦੇ ਭਾਂਡੇ ਦੇ ਦਈਏ, ਦੱਸ ਕੀ ਕੀ ਕਰਾਉਣਾ। ਇੱਕੋ ਗੱਲ ਕਹੀ ਸੀ ਉਸ ਵਰਜੀਵੜੇ ਨੇ, ਕਹਿੰਦੇ ਸ਼ੇਰੇ ਪੰਜਾਬ ਤੇਰੇ 'ਚ ਹਉਮੈ ਬੋਲਦੀ, ਮੈਂ ਰਾਜਾ ਵਾਂ, ਦੱਸ ਕੀ ਕਰਾਉਣਾ ਈ? ਕਹਿੰਦੇ ਮੈਨੂੰ ਇੱਕ ਗੱਲ ਦੱਸੀ, ਜਿੱਦਣ ਤੂੰ ਰਾਜਾ ਬਣਿਆ ਅਰਦਾਸ ਕਿੱਥੇ ਕਰਾਈ? ਕਿੱਥੇ? ਗੁਰੂ ਰਾਮਦਾਸ ਦੇ ਘਰ ਦੇਗ ਲੈ ਕੇ ਤੂੰ ਮੰਗਤਾ ਬਣ ਕੇ ਆਇਆ ਸੀ ਨਾ, ਤੇ ਜਿਸ ਗੁਰੂ ਨੇ ਤੈਨੂੰ ਮੰਗਤੇ ਤੋਂ ਅੱਜ ਰਾਜਾ ਬਣਾਇਆ, ਮੈਂ ਉਹਦੇ ਘਰ ਦਾ ਕੀਰਤਨੀਆ ਵਾਂ, ਮੈਂ ਉਹਦੇ ਘਰ ਦੇ ਸ਼ਬਦ ਗਾਉਣਾ ਏ। ਮੇਰੇ ਲਈ ਇੱਕ ਕਾਰਜ ਕਰਦੇ, ਜਾ ਜਾ ਕੇ ਅਰਦਾਸ ਕਰਦੇ, ਗੁਰੂ ਰਾਮਦਾਸ ਜਿੰਨਾ ਚਿਰ ਮੇਰੇ ਸਾਹ ਚੱਲਦੇ, ਮੇਰੀ ਧੜਕਣ ਚੱਲਦੀ, ਮੈਨੂੰ ਤੇਰੇ ਬੂਹੇ ਤੋਂ ਬਿਨਾਂ ਕਿਸੇ ਕੋ ਮੰਗਣਾ ਨਾ ਪਵੇ। ਕਿਆ ਬਾਤ ਹੈ। ਨਹੀਂ ਤੇ ਅੱਜ ਵਰਗਾ ਹੁੰਦਾ ਤੇ ਉਹਨੇ ਕਹਿਣਾ ਪਲਾਟ ਵੀ ਲੈ ਦਿਓ, ਪੈਲੀ ਵੀ ਲੈ ਦਿਓ, ਸਭ ਕੁਝ ਲੈ ਦਿਓ ਮੈਨੂੰ। ਉਹ ਇੱਥੇ ਆ ਕੇ ਮਾਰ ਖਾਧੀ। ਉਹਦਾ ਇਤਿਹਾਸ ਹੈ ਨਾ, ਗੁਰੂ ਸਾਹਿਬ ਦਾ ਪਿਆਰ ਮਾਣੀਏ। ਮਹਾਰਾਜ ਸਾਹਿਬ ਜੀ ਦਾ ਇਹ ਬਖਸ਼ਿਸ਼ਾਂ ਦਾ ਖਜ਼ਾਨਾ ਵੱਡਾ ਹੋ ਜਾਣਾ ਏ। ਇਹ ਸਾਰੀ ਖੇਡ ਨੂੰ ਮਹਾਰਾਜ ਨੇ ਬਾਣੀ ਨੂੰ ਪਾਣੀ ਚ ਪਾਇਆ ਜੀ। ਫਿਰ ਆਖੋ ਵਾਹਿਗੁਰੂ। ਉਦੋਂ ਪਾਣੀ ਨੂੰ ਅਣਖ ਦੀ ਪਾਣ ਚੜ੍ਹ ਗਈ, ਖੰਡਾ ਛੋਹ ਗਿਆ ਜਦੋਂ। ਹੁਣ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਅਰਥਾਂ ਸਮੇਤ ਵੀਰਾਂ ਭੈਣਾਂ ਤੁਹਾਡੇ 'ਚ ਸਹਿਜ ਪਾਠ ਕੀਤੇ ਐ, ਕਿਉਂਕਿ ਕੁੱਜੇ 'ਚ ਸਮੁੰਦਰ ਥੋੜ੍ਹਾ ਬੰਦ ਹੋਣਾ। 72 ਘੰਟੇ ਕਥਾ ਮਸਕੀਨ ਜੀ ਇੱਕ ਓੰਕਾਰ ਤੇ ਕਰ ਗਏ ਆ, ਤੇ ਆਪਾਂ 239 ਸਾਲ ਦਾ ਸਫ਼ਰ ਜਿਹੜਾ ਇੱਕ ਘੰਟੇ 'ਚ ਤਾਂ ਨਹੀਂ ਹੋ ਸਕਦਾ। ਸਿਰਫ ਆਪਾਂ ਆਨੰਦ ਮਾਣਿਆ, ਤੁਹਾਡੇ ਦਰਸ਼ਨ ਕਰ ਲਏ। ਸੋ ਖੈਰ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰਾ ਰਸ ਜਿਹੜਾ ਬਾਣੀ 'ਚ ਭਰਿਆ ਪਿਆ, ਜਿਹੜੇ ਤੁਹਾਡੇ 'ਚ ਪੜ੍ਹੇ ਲਿਖੇ ਵੀਰ ਆ, ਗੁਰਬਾਣੀ ਦਾ ਪ੍ਰਕਰਮ, ਗੁਰਬਾਣੀ ਦੀ ਬਖਸ਼ਿਸ਼ ਨੂੰ ਸਮਝ ਰਹੇ, ਉਹਨਾਂ ਨੂੰ ਸੌਖਾ ਪਤਾ ਲੱਗ ਜਾਣਾ। ਮਹਾਰਾਜ ਨੇ ਫਿਰ ਸਿੱਧਾ ਬਾਣੀ ਨੂੰ ਜਲ 'ਚ ਪਾਇਆ। ਸਭ ਤੋਂ ਪਹਿਲਾਂ ਕੀ ਆਖਿਆ? ਕੇਸ ਸੁੱਚੇ ਰੱਖਣੇ, ਅੰਮ੍ਰਿਤ ਛਕ ਕੇ। ਤੇ ਗੁਰੂ ਨਾਨਕ ਸਾਹਿਬ ਵੀ ਤੇ ਇਹੋ ਹੀ ਕਹਿ ਕੇ ਗਏ ਸੀ ਵੀ ਕੇਸ ਗੁਰੂ ਦੀ, ਰਾਮ ਜੀ ਕੇਸਾਧਾਰੀ, ਕ੍ਰਿਸ਼ਨ ਜੀ ਬੋਲੀ ਚਲੋ, ਨੌ ਨਾਥ ਛੇ ਜਤੀ 84 ਸਿੱਧ, ਸ਼ਿਵ ਜੀ ਕੇਸਾਧਾਰੀ, ਸਾਰੇ ਪੈਗੰਬਰ ਰੱਬ ਦੇ ਕੇਸਾਧਾਰੀ ਹੋਏ ਆ। ਇਹ ਰੱਬ ਦੀ ਮੋਹਰ ਆ, ਐਵੇਂ ਥੋੜਾ ਆਏ ਆ ਕੇਸ ਏਡੇ ਏਡੇ ਲੰਮੇ। ਇੱਕ ਸਿੰਘ ਮਿਲਿਆ ਸੀ, ਬੜਾ ਪਿਆਰਾ ਬਚਨ, ਉਹਦਾ ਦਾੜਾ ਝੋਲੀ 'ਚ ਪਵੇ ਤੇ ਉਹਨੂੰ ਕਿਸੇ ਨੇ ਆਖਿਆ ਤੇਰਾ ਦਾੜਾ ਬੜਾ ਸੋਹਣਾ ਏ। ਕਹਿੰਦਾ ਮੇਰਾ ਨਹੀਂ, ਇਹ ਗੁਰੂ ਰਾਮਦਾਸ ਜੀ ਦਾ ਏ।
ਉਹ ਕਹਿੰਦਾ ਤੂੰ ਧਿਆਨ ਨਾਲ ਬੋਲ, ਕਿੱਥੇ ਪਹੁੰਚਿਆ ਫਿਰਦਾ ਏ, ਹੈਂ? ਆ ਦਾੜਾ ਤੇਰਾ, ਉਹਨੇ ਅੱਗੋਂ ਕਹਿਤਾ ਗੁਰੂ ਰਾਮਦਾਸ ਜੀ ਦਾ ਏ। ਉਹ ਕਹਿੰਦਾ ਵੀ ਤੂੰ ਆਪਣੇ ਆਪ ਨੂੰ ਕੀ ਕਹਾਈ ਜਾਂਦਾ? ਉਹਨੇ ਕਿਹਾ ਕਾਹਲਾ ਨਾ ਪੈ, ਗੱਲ ਨੂੰ ਕਾਹਲੀ ਨਹੀਂ ਕਰੀਦੀ ਹੁੰਦੀ, ਥੋੜ੍ਹਾ ਜਿਹਾ ਧਿਆਨ ਨਾਲ ਸੁਣ। ਅਸਲ ਦੇ ਵਿੱਚ ਨਾ ਮੈਂ ਦਾੜ੍ਹੀ ਕੱਟਦਾ ਸੀ, ਦਾੜ੍ਹੀ ਕੱਟਦਾ ਹੁੰਦਾ ਸੀ, ਤੇ ਮੈਨੂੰ ਕੋਈ ਰੰਗ ਰਤੜਿਆ ਸਿੱਖ ਇੱਕ ਦਿਨ ਕਹਿੰਦਾ, ਕਦੇ ਜੋੜਾ ਘਰ ਸੇਵਾ ਕੀਤੀ ਹੋ? ਕਹਿੰਦਾ ਭਾਊ ਇੰਜ ਰੋਟੀਆਂ ਖਾ ਕੇ ਨਿਕਲ ਜਾਈਦਾ। ਕਹਿੰਦਾ ਫਿਰ ਆ ਜਾ, ਆਪਾਂ 10 ਕੁ ਮਿੰਟ ਦੋਵੇਂ ਵੀਰ ਸੇਵਾ ਕਰੀਏ। ਤੇ ਕਹਿੰਦੇ ਵੀ ਜੋੜਾ ਘਰ ਸੇਵਾ ਕਰਨ ਲੱਗ ਪਿਆ ਤੇ ਉੱਥੇ ਇੱਕ ਰੰਗੀ ਰੂਹ ਹੋਰ ਸੇਵਾ ਕਰ ਰਹੀ ਸੀ, ਤੇ ਉਹਨਾਂ ਮੇਰੇ ਲਈ ਵੇਖ ਕੇ ਆਖਿਆ, ਕਹਿੰਦੇ ਕਿੰਨਾ ਸੋਹਣਾ ਵਾ, ਕਿੰਨਾ ਸੋਹਣਾ ਤੇਰਾ ਨੈਣ ਨਕਸ਼ਾ, ਕਾਸ਼ ਕਿਤੇ ਤੇਰੇ ਮੁਖੜੇ ਤੇ ਗੁਰੂ ਦੀ ਮੋਹਰ ਹੁੰਦੀ, ਤੂੰ ਹੋਰ ਸੋਹਣਾ ਹੁੰਦਾ। ਕਹਿੰਦੇ ਉਹ ਬੋਲ ਟੱਚ ਕਰ ਗਏ, ਇਹੋ ਜਿਹੇ ਕਰ ਗਏ। ਕਹਿੰਦੇ ਮੈਂ ਉਸ ਦਿਨ ਤੋਂ ਬਾਅਦ ਇਸ ਮੋਹਰ ਨੂੰ ਛੇੜਿਆ ਨਹੀਂ। ਅੱਜ ਮੇਰੀ ਝੋਲੀ 'ਚ ਪੈਂਦੀ, ਮੈਨੂੰ ਜਦੋਂ ਵੀ ਕੋਈ ਕਹਿੰਦਾ ਤੇਰਾ ਦਾੜਾ ਬੜਾ ਸੋਹਣਾ, ਮੈਂ ਕਹਿੰਦਾ ਮੇਰਾ ਨਹੀਂ, ਗੁਰੂ ਰਾਮਦਾਸ ਜੀ ਦਾ ਹੈ।